ਸੰਗਤ ਜੀ, ਆਹ ਦੇਖੋ ਕਿਸ ਤਰ੍ਹਾਂ ਸਕੈਮ ਕੀਤੇ ਜਾ ਰਹੇ ਨੇ। ਦੇਖੋ ਸੜਕਾਂ ਕਿਸ ਤਰ੍ਹਾਂ ਦੀਆਂ ਬਣਾ ਰਹੇ ਨੇ ਪਿੰਡਾਂ ਦੀਆਂ। ਦੇਖੋ ਬਈ, ਇਹ ਯਾਰ ਬਹੁਤ ਗਲਤ ਗੱਲ ਹੈਗੀ ਆ। ਦੇਖੋ, ਭੋਰਾ ਵੀ ਮਤਲਬ ਕਿ ਜਮਾ ਨਹੀਂ ਗਾ ਵੀ ਜਿਹਦੇ ਕਰਕੇ ਇਹ ਸੜਕ ਬਹੁਤ ਟਾਈਮ ਕੱਢ ਜੇ, ਕਿਉਂਕਿ ਵੋਟਾਂ ਦੇ ਨੇੜੇ ਆ ਅਤੇ ਨੇੜੇ ਵੋਟਾਂ ਦੇ ਦੇਖੋ ਕਿਸ ਤਰ੍ਹਾਂ ਕਰ ਰਹੇ ਨੇ। ਸਿਰਫ ਇੱਕ ਦੁਨੀਆ ਨੂੰ ਮਤਲਬ ਕਿ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਆ, ਹੋਰ ਕੁਛ ਨਹੀਂ ਗੀ ਵੀ ਸੜਕਾਂ ਬਣਾ ਤੀਆਂ, ਹੋਰ ਮਾੜੇ ਮੋਟੇ ਕੰਮ ਕਰਤੇ ਅਤੇ ਬਸ ਠੀਕ ਆ। ਇਹ ਸਮਝਣਾ ਸੋਚਣਾ ਚਾਹੀਦਾ ਬਈ। ਐਵੇਂ ਦੁਨੀਆ ਨੂੰ ਘੁਮਾਉਂਦੇ ਨੇ। ਇਸੇ ਕਰਕੇ ਆਪ ਥੋੜ੍ਹੇ ਜਿਹੇ ਚੁਕੰਨੇ ਹੋ ਬਈ। ਇਹ ਸਰਕਾਰਾਂ ਜਦੋਂ ਵੋਟਾਂ ਆਉਂਦੀਆਂ ਅਤੇ ਉਦੋਂ ਮਤਲਬ ਕਿ ਮਾੜਾ ਮੋਟਾ ਇਹ ਕੰਮ ਕਰਦੀਆਂ ਅਤੇ ਬਾਅਦ ਵਿੱਚ ਫਿਰ ਇਹਨਾਂ ਨੇ 4 ਸਾਲ ਉਹੀ ਕੰਮ ਕਰਨੇ ਹੁੰਦੇ ਆ, ਜੋ ਕਿ ਤੁਸੀਂ ਹਰ ਸਰਕਾਰ ਦੇ ਆਉਣ 'ਤੇ ਤੁਸੀਂ ਦੇਖਦੇ ਹੋ। ਇਸੇ ਕਰਕੇ ਆਪਣੇ ਆਪ ਨੂੰ ਮਜ਼ਬੂਤ, ਆਪਣੇ ਆਪ ਨੂੰ ਸਮਝ ਦੇਣੀ ਸਟਾਰਟ ਕਰੋ ਅਤੇ ਆਪਣੇ ਆਪ 'ਤੇ। ਅਤੇ ਇਹਨਾਂ ਸਰਕਾਰਾਂ ਨੇ ਕੁਛ ਨਹੀਂ ਕਰਨਾ ਗਾ, ਕਿਉਂਕਿ ਆਪ ਨੂੰ ਹੀ ਸਾਰਾ ਕੁਛ ਕਰਨਾ ਪੈਣਾ ਬਈ। ਸਮਝਣਾ ਸੋਚਣਾ, ਤੁਸੀਂ ਆਪਦੇ ਅੱਖੀਂ ਦੇਖ ਹੀ ਲਿਆ ਵੀ ਕਿਸ ਤਰ੍ਹਾਂ ਕੰਮ ਕੀਤਾ ਹੈ ਅਤੇ ਬਹੁਤ ਗਲਤ ਗੱਲ ਆ ਬਈ। ਸੋਚਣਾ ਚਾਹੀਦਾ ਸਰਕਾਰਾਂ ਨੂੰ, ਜੇ ਮਤਲਬ ਕਿ ਕੰਮ ਕਰਨਾ ਤਾਂ ਚੰਗੀ ਤਰ੍ਹਾਂ ਕਰੋ ਜਾਂ ਫਿਰ ਕਰੋ ਹੀ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।